ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਰਣਜੀਤਗੜ੍ਹ ਤੋਂ, ਜਿੱਥੇ ਕਿ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਨੌਜਵਾਨ ਦੀ ਪਹਿਚਾਣ ਦੀਪਕ ਕੁਮਾਰ ਪਿੰਡ ਰਣਜੀਤਗੜ੍ਹ ਵਜੋਂ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਨੌਜਵਾਨ ਦੀਪਕ ਕੁਮਾਰ ਦਾ ਕਤਲ ਕਰ ਦਿੱਤਾ ਗਿਆ। ਤਾਂ ਦੀਪਕ ਕੁਮਾਰ ਦੇ ਪਰਿਵਾਰ ਦੇ ਵਿੱਚ ਦੀਪਕ ਦੀ ਮਾਤਾ ਤੇ ਉਸਦੇ ਦੋ ਭਰਾ ਤੇ ਉਸਦੀ ਪਤਨੀ ਤੇ ਉਸਦੀ ਬੇਟੀ ਰਹਿੰਦੇ ਸਨ। ਦੱਸਿਆ ਜਾ ਰਿਹਾ ਕਿ ਦੀਪਕ ਕੁਮਾਰ ਦਾ ਕੁਝ ਸਾਲ ਪਹਿਲਾਂ ਵਿਆਹ ਹੋਇਆ ਸੀ, ਉਹਨਾਂ ਦੇ ਇੱਕ ਬੇਟੀ ਸੀ। ਤਾਂ ਬੇਰਹਿਮੀ ਦੇ ਨਾਲ ਦੀਪਕ ਕੁਮਾਰ ਦਾ ਕਤਲ ਕਰ ਦਿੱਤਾ ਗਿਆ। ਜਾਣਕਾਰੀ ਦੇ ਅਨੁਸਾਰ ਦੀਪਕ ਕੁਮਾਰ ਕੱਲ ਕਰੀਬ ਅੱਠ ਵਜੇ ਘਰੋਂ ਗਿਆ ਸੀ, ਲੇਕਿਨ ਦੇਰ ਰਾਤ ਜਦ ਵਾਪਸ ਨਹੀਂ ਆਇਆ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਭਾਲ ਕੀਤੀ ਗਈ। ਤਾਂ ਬਾਅਦ ਦੇ ਵਿੱਚ ਕੁਝ ਪਿੰਡ ਦੇ ਹੀ ਬੰਦਿਆਂ ਨੇ ਦੱਸਿਆ, ਪਤਾ ਲੱਗਿਆ ਕਿ ਦੀਪਕ ਕੁਮਾਰ ਦੀ ਲਾਸ਼ ਹੈ ਜੋ ਉਹ ਪਿੰਡ ਦੇ ਫਿਰਨੀ ਤੇ ਬਣੇ ਛੱਪੜ ਦੇ ਕੋਲੋਂ ਬਰਾਮਦ ਹੋਈ ਹੈ। ਤਾਂ ਦੀਪਕ ਕੁਮਾਰ ਦਾ ਦੱਸਿਆ ਜਾ ਰਿਹਾ ਕਿ ਜਾਣਕਾਰੀ ਦੇ ਅਨੁਸਾਰ ਦੀਪਕ ਕੁਮਾਰ ਦੇ ਪਿੰਡ ਦੇ ਹੀ ਵਿਅਕਤੀ ਦੇ ਵੱਲੋਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਤਾਂ ਫਿਲਹਾਲ ਹਜੇ ਕਤਲ ਕਰਨ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਲੇਕਿਨ ਜਲਦੀ ਹੀ ਪੁਲਿਸ ਖੁਲਾਸੇ ਕਰ ਸਕਦੀ ਹੈ ਕਿਸ ਕਾਰਨ ਇਹ ਕਤਲ ਹੋਇਆ। ਉਹ ਜਲਦੀ ਹੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਤਾਂ ਫਿਲਹਾਲ ਇਹ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਰਣਜੀਤਗੜ੍ਹ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਰ ਰਾਤ ਰਣਜੀਤਗੜ੍ਹ ਦੇ ਵਿੱਚ ਦੀਪਕ ਕੁਮਾਰ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ।